ਜੀ ਪੰਜਾਬੀਓ, Kangana Ranaut ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆ ਚੁੱਕੀ ਹੈ। ਜਿਵੇਂ ਕਿ ਸਿੰਘਾਂ ਨੇ Kangana Ranaut ਨੂੰ ਸਿੱਧੀ ਉਹਦਾ ਸਿਰ ਕਲਮ ਕਰਨ ਦੀ ਜਿਹੜੀ ਕਿ ਧਮਕੀ ਹੈ ਉਹ ਦੇ ਦਿੱਤੀ ਹੈ। ਬੜੀ ਹੀ ਮਤਲਬ ਇੱਕ ਅਹਿਮ ਗੱਲ ਹੋ ਗਈ ਹੈ। ਜਿਵੇਂ ਪੰਜਾਬ ਦੇ ਵਿੱਚ Kangana Ranaut ਨੇ ਇੱਕ ਐਮਰਜੈਂਸੀ ਮੂਵੀ ਨੂੰ ਲੈ ਕੇ ਵਿਵਾਦ ਛੇੜ ਦਿੱਤਾ, ਤਾਂ ਉਸੇ ਤੇ ਹੁਣ ਭਾਰੀ ਪੈਂਦਾ ਜਿਹੜਾ ਕਿ ਨਜ਼ਰ ਆ ਰਿਹਾ। ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਸੀ ਵੀ ਭਾਈ ਇਹ ਜਿਹੜਾ ਕਿ Kangana Ranaut ਨੇ ਚੰਡੀਗੜ੍ਹ ਏਅਰਪੋਰਟ ਤੇ ਥੱਪੜ ਦਾ ਬਦਲਾ ਜਿਹੜਾ ਕਿ ਕੱਢਿਆ, ਉਸ ਤੋਂ ਦੂਸਰੇ ਦਿਨ ਹੀ ਇਸ ਨੇ ਟ੍ਰੇਲਰ ਜਿਹੜੇ ਕਿ ਫਿਲਮ ਦੇ ਰਿਲੀਜ਼ ਕੀਤੇ ਸੀ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਸਿੱਖ ਜਿਹੜਾ ਕਿ ਸੰਗਠਨ ਹੈ, ਉਹਨਾਂ ਬੰਨਿਓ Kangana Ranaut ਨੂੰ ਬਿਲਕੁਲ ਸਿੱਧੇ ਤੌਰ ਤੇ ਸਾਫ਼ ਸ਼ਬਦਾਂ ਦੇ ਵਿੱਚ ਧਮਕੀ ਦੇ ਦਿੱਤੀ ਗਈ ਹੈ ਕਿ ਜੇਕਰ ਫਿਲਮ ਪੰਜਾਬ ਦੇ ਵਿੱਚ ਲੱਗੂਗੀ ਤਾਂ ਅਸੀਂ Kangana Ranaut ਦਾ ਸਿਰ ਕਲਮ ਕਰ ਦੇਣਾ ਧੜ ਤੋਂ। ਤਾਂ ਹੁਣ ਤੁਸੀਂ ਇਹ ਦੇਖੋ ਵੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਹਵਾਲਾ ਦੇ ਕੇ ਸਿੰਘਾਂ ਨੇ ਕਿਹਾ, ਮੈਂ ਤੁਹਾਡੇ ਅੱਗੇ ਇੱਕ ਇੱਕ ਸਬੂਤ ਰੱਖੂੰਗਾ, ਇੱਕ ਇੱਕ ਗੱਲ ਤੁਹਾਨੂੰ ਸੁਣਾਉਂਗਾ ਕਿ ਇਹ ਗੱਲ ਸਾਰੀ ਹੈ ਕੀ ਹੈ। ਦੇਖੋ, Kangana Ranaut ਨੇ ਐਮਰਜੈਂਸੀ ਮੂਵੀ ਬਣਾਈ ਕਿਉਂ ਹੈ? Kangana Ranaut ਕਿਤੇ ਨਾ ਕਿਤੇ ਇੰਨੀ ਦੌੜ ਦੇ ਵਿੱਚ ਚੱਲ ਰਹੀ ਹੈ ਕਿ ਮੈਂ ਇੱਕ ਦੇਸ਼ ਦੀ ਯਾਨੀ ਕਿ ਕੋਈ ਮੈਂ ਪ੍ਰਧਾਨ ਮੰਤਰੀ ਬਣ ਜਾਵਾਂ, ਇੰਨਾ ਕਿ ਬੀਜੇਪੀ ਦੇ ਲਈ ਉਹ ਸਿੱਖਾਂ ਨੂੰ, ਸਿੱਖ ਸਮਾਜ ਨੂੰ, ਕਿਸਾਨਾਂ ਨੂੰ ਨੀਵਾਂ ਦਿਖਾ ਰਹੀ ਹੈ ਤੇ ਗਾਲਾਂ ਕੱਢ ਰਹੀ ਹੈ, ਕਿਧਰੇ ਬਲਾਤਕਾਰੀ ਕਹਿੰਦੀ ਹੈ, ਕਿਧਰੇ ਕੁਝ ਕਹਿੰਦੀ ਹੈ। ਪਰ ਮੈਂ ਤੁਹਾਡੇ ਅੱਗੇ ਉਹ ਸਬੂਤ ਪੇਸ਼ ਕਰੂੰਗਾ ਕਿ ਸਬੂਤਾਂ ਦੇ ਆਧਾਰ ਤੇ ਦੇਖੋ ਮੈਂ ਗੱਲ ਕਰਦਾ ਹੁੰਨਾ ਤੇ ਦਲੀਲਾਂ ਦੇ ਆਧਾਰ ਤੇ, ਤਾਂ ਕਿ ਤੁਹਾਨੂੰ ਸੱਚ ਪਤਾ ਲੱਗੇ ਕਿ ਇਹ ਸਿੰਘ ਜਿਹੜੇ ਕਿ ਧਮਕੀ ਦੇਣ ਵਾਲੇ ਹੈ ਕੌਣ ਨੇ ਤੇ ਇਹਨਾਂ ਯੋਧਿਆਂ ਨੇ ਸਿਰ ਕਲਮ ਕਰਨ ਦੀ ਧਮਕੀ ਦਿੱਤੀ ਹੈ। ਤਾਂ ਹੁਣ ਇਸ ਤੋਂ ਬਾਅਦ ਤੁਹਾਨੂੰ ਮੈਂ ਜਿਹੜੇ ਕਿ ਸਬੂਤ ਨੇ ਉਹ ਮੈਂ ਸਾਰੇ ਦਿਖਾਊਂਗਾ, ਤਾਂ ਤੁਹਾਨੂੰ ਯਕੀਨ ਹੋ ਜਾਵੇ ਕਿ ਗੱਲ ਹੈ ਕੀ। ਪਹਿਲਾਂ ਤੁਸੀਂ ਇਸ ਧਮਕੀ ਭਰੀ ਜਿਹੜੀ ਕਿ ਸਪੀਚ ਹੈ ਇਹਨੂੰ ਤੁਸੀਂ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੇ ਕਿ ਅਗਲੇ ਵਿਚਾਰ ਨੇ ਮੈਂ ਸਾਂਝੇ ਕਰੂੰਗਾ।
का सिर तन से जुदा कर दिया जाएगा।
तो वो संत जी के लिए हम अपना सर कटवा भी देंगे। जब सर कटवा भी सकते हैं तो काट भी सकते हैं।
वीडियो के वायरल होने के बाद कंगना के फैंस।
ਦੇਖੋ, Kangana Ranaut ਨੂੰ ਸਿੱਧੇ ਸ਼ਬਦਾਂ ਦੇ ਵਿੱਚ ਧਮਕੀ ਦਿੱਤੀ ਹੈ ਵੀ ਜੇ ਸੰਤ ਵਾਸਤੇ ਅਸੀਂ ਸਿਰ ਕਟਵਾ ਵੀ ਸਕਦੇ ਹਾਂ ਤਾਂ ਸਿਰ ਕੱਟ ਵੀ ਸਕਦੇ ਹਾਂ। ਤਾਂ ਇਸ ਕਰਕੇ ਹੁਣ Kangana Ranaut ਸਮਝੇ ਕਿ ਤੂੰ ਜਿਹੜੀ ਫਿਲਮ ਬਣਾਈ ਹੈ ਇਹਦੇ ਨਾਲ ਬਹੁਤ ਵੱਡੇ ਵੱਡੇ ਅਹਿਮ ਸਵਾਲ ਜੁੜੇ ਨੇ। ਮੈਂ ਤੁਹਾਨੂੰ ਦੱਸਦਾ ਵੀ ਗੱਲ ਹੈ ਕੀ।
ਦੇਖੋ, ਸ਼ੇਰਾਂ ਦੀ ਕੌਮ ਜਿਹੜੀ ਕਿ ਹੈਗੀ ਉਹ ਸਿੱਖ ਨੇ। ਤਾਂ ਕੰਗਣਾ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਕਿ ਸ਼ੇਰ ਦਾ ਜਬਾੜਾ ਪਾੜਨ ਵਾਲੇ ਸਾਡੇ ਸਿੱਖ ਨੌਜਵਾਨ ਹਰੀ ਸਿੰਘ ਨਲੂਆ, ਜਿਹੜੇ ਕਿ ਸਾਡੇ ਫੌਜਾਂ ਦੇ ਜਰਨਲ ਸੀ, ਉਹਦਾ ਇਤਿਹਾਸ ਫਰੋਲ ਲੇ Kangana Ranaut. ਬਾਬਾ ਦੀਪ ਸਿੰਘ ਜੀ ਜਿਹੜੇ ਕਿ ਬਿਨਾਂ ਧੜ ਦੇ ਸੀਸ ਤਲੀ ਦੇ ਉੱਤੇ ਧਰ ਕੇ ਅਠਾਰਾਂ ਸੇਰ ਦਾ ਖੰਡਾ ਹੱਥ ਵਿੱਚ ਫੜ ਕੇ ਦੁਸ਼ਮਣਾਂ ਨੂੰ ਲੋਹੇ ਦੇ ਚਣੇ ਚਵਾਏ ਸੀ, ਕਿ ਇਹਨਾਂ ਕੌਮਾਂ ਨੂੰ ਹਲੇ ਯਾਦ ਨਹੀਂ। ਫਿਰ ਕਹਿ ਦਿੰਦੇ ਜੀ ਕੌਮਾਂ ਦੀ ਲੜਾਈ ਚੱਲ ਪਈ, ਜਾਤੀਵਾਦ ਖੜਾ ਹੋ ਗਿਆ। ਹੋਵੇ ਕਿਉਂ ਨਾ, ਜਦੋਂ ਸਿੱਖਾਂ ਨੂੰ ਸਿੱਧਾ ਸਿੱਧਾ ਉਹ ਟਾਰਗੇਟ ਕਰ ਰਹੀ ਹੈ, ਬਲਾਤਕਾਰੀ ਕਹਿ ਰਹੀ ਹੈ, ਕਦੇ ਕੁਛ ਕਹਿ ਰਹੀ ਹੈ, ਤਾਂ ਫਿਰ ਇਹ ਗੱਲ ਬਣਦੀ ਨਹੀਂ। ਉਹਨਾਂ ਦਾ ਇਤਿਹਾਸ ਫਰੋਲੋ ਸਾਡੇ ਯੋਧਿਆਂ ਦਾ, ਜਿਨ੍ਹਾਂ ਨੇ ਬੱਬਰ ਸ਼ੇਰਾਂ ਦੇ ਜਬਾੜੇ ਪਾੜ ਦਿੱਤੇ। ਦੇਖੋ ਉਹ ਕਿੱਡੇ ਕਿੱਡੇ ਜੁੱਸਿਆਂ ਵਾਲੇ ਨੌਜਵਾਨ ਤੇ ਸਾਡੇ ਸਿੰਘ ਸੀ। ਬਾਬਾ ਦੀਪ ਸਿੰਘ ਦਾ ਦੇਖੋ ਰੁਤਬਾ ਕਿ ਜਿਵੇਂ ਬਿਨਾਂ ਸੀਸ ਤੋਂ ਤਲੀ ਦੇ ਉੱਤੇ ਸੀ ਸੀਸ ਧਰਿਆ ਹੋਇਆ, ਤਾਂ ਤੁਸੀਂ ਸਮਝੋ ਵੀ ਬੰਦੇ ਨੇ ਲੜਨਾ ਕਿੱਡੀ ਵੱਡੀ ਗੱਲ ਆ। ਪ੍ਰਮਾਤਮਾ ਦੀ ਉਹ ਸ਼ਕਤੀ ਸੀ ਉਹਨਾਂ ਦੇ ਵਿੱਚ। ਤੇਰੇ ਵਰਗੀਆਂ ਜਿਹੜੀਆਂ ਭੇਡਾਂ, ਜਿਵੇਂ ਕਿ ਹੁਣ ਇਹ ਫਿਲਮ ਬਣਾ ਕੇ ਸਾਡੇ ਸਿੱਖਾਂ ਦੀ ਛਵੀ ਖਰਾਬ ਕਰਨ ਤੇ ਤੁਲੀਆਂ ਨੇ, ਸੋ ਇਸ ਤਰ੍ਹਾਂ ਅਸੀਂ ਨਹੀਂ ਹੋਣ ਦੇਵਾਂਗੇ। ਪੰਜਾਬ ਦੇ ਵਿੱਚ ਜੇਕਰ ਫਿਲਮ ਲੱਗਦੀ ਆ, ਪੰਜਾਬ ਦਾ ਮਾਹੌਲ ਇੰਨਾ ਗਰਮ ਹੋ ਜਾਣਾ ਕਿ ਤੈਨੂੰ ਘਰੇ ਜਾ ਕੇ, ਤੇਰੇ ਘਰੇ ਜਾ ਕੇ ਸਿੰਘਾਂ ਨੇ ਸੋਧਾ ਲਾਉਣਾ। ਤੂੰ ਐਮਪੀ ਤਾਂ ਬਣੀ ਬਣੀ ਸੀ, ਤੂੰ ਸਿੱਖਾਂ ਦੀ ਦੁਸ਼ਮਣ ਵੀ ਬਣ ਚੁੱਕੀ ਐ। ਜਿਵੇਂ ਕਿ ਹੁਣ ਤੈਨੂੰ ਮੈਂ ਕਹਿ ਰਿਹਾ ਵੀ ਸਾਡੇ ਸਿੰਘਾਂ ਦਾ ਇਤਿਹਾਸ ਫਰੋਲ, ਜਿਹੜੇ ਬੰਦੇ ਉੱਤੇ ਤੁਸੀਂ ਫਿਲਮ ਬਣਾ ਰਹੇ ਹੋ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੀ ਮਰਦਾਨਗੀ ਦੇ ਨਮੂਨੇ ਇੰਦਰਾ ਗਾਂਧੀ ਦੇ ਪਰਿਵਾਰ ਕੋਲੋਂ ਜਾ ਕੇ ਪੁੱਛ ਕਿ ਉਹ ਕੌਣ ਸੀ। ਜੇਕਰ ਤੈਨੂੰ ਨਹੀਂ ਇਤਿਹਾਸ ਦਾ ਪਤਾ ਤਾਂ ਸਾਡੇ ਯੋਧਿਆਂ ਦੀ ਕੋਈ ਹਿਸਟਰੀ ਦੀ ਕਿਤਾਬ ਲੈ ਲੈ ਤੇ ਉਹਨਾਂ ਨੂੰ ਪੜ੍ਹਨਾ ਸ਼ੁਰੂ ਕਰ, ਫਿਰ ਫਿਲਮ ਦੇ ਵਿੱਚ ਇਤਿਹਾਸ ਨੂੰ ਦਰਜ ਕਰੀ। ਤੇ ਜੇਕਰ ਇਹ ਫਿਲਮ ਦੇ ਵਿੱਚ ਸਾਡੇ ਸਿੱਖਾਂ ਨੂੰ ਨੀਵਾਂ ਵਿਖਾ ਕੇ ਤੂੰ ਕਿਤੇ ਫਿਲਮ ਰਿਲੀਜ਼ ਕਰਵਾਈ, ਕਿਉਂਕਿ ਪੰਜਾਬੀਓ ਇਹ ਛੇ ਦਸੰਬਰ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਤਾਂ ਮੇਰੀ ਵੀ ਅਪੀਲ ਤੁਹਾਡੇ ਸਾਰਿਆਂ ਦੇ ਅੱਗੇ ਹੀ ਹੈ, ਕੋਈ ਵੀ ਭੈਣ ਭਰਾ ਆਪਾਂ ਸਾਰੇ ਇਸ ਗੱਲ ਦਾ ਵਿਰੋਧ ਕਰਨਾ, ਫਿਲਮ ਨੂੰ ਬਿਲਕੁਲ ਵੀ ਨਹੀਂ ਦੇਖਣਾ। ਬਾਕੀ ਦੇਖਣਾ ਤਾਂ ਦੂਰ ਦੀ ਗੱਲ ਹੈ। ਜਦੋਂ ਕਿ ਤੁਸੀਂ ਸਮਝੋ ਵੀ ਸਿੰਘਾਂ ਨੇ ਐਡਾ ਵੱਡਾ ਅਲਟੀਮੇਟਮ ਦਿੱਤਾ, ਜਿਹੜਾ ਕਿ ਇੱਕ ਦਹਿਲਾਉਣ ਵਾਲੀ ਗੱਲ ਹੈ। ਜਿਵੇਂ ਕਿ ਹੁਣ ਸਿਰ ਕਲਮ ਕਰਨ ਦੀ ਜਿਹੜੀ ਕਿ ਗੱਲ ਹੈ ਉਹ ਕਹੀ ਗਈ ਹੈ ਸਿੰਘਾਂ ਵੱਲੋਂ, ਤੇ ਸਿੰਘਾਂ ਨੇ ਪਹਿਲਾਂ ਵੀ ਕਈ ਵਾਰ ਚੇਤਾਵਨੀਆਂ ਦਿੱਤੀਆਂ ਸੀ, ਪਰ ਇਹ ਨਹੀਂ ਸਮਝੀ, ਕਿਉਂਕਿ ਕੁਲਵਿੰਦਰ ਕੌਰ ਨੇ ਜਿਹੜਾ ਇਹਨੂੰ ਪ੍ਰਸ਼ਾਦ ਦਿੱਤਾ ਸੀ ਏਅਰਪੋਰਟ ਦੇ ਉੱਤੇ, ਮੈਨੂੰ ਲੱਗਦਾ ਵੀ ਇਹਨੂੰ ਦੁਬਾਰਾ ਲੋੜ ਪੈ ਗਈ ਹੈ, ਕਿਉਂਕਿ ਬੰਦੇ ਦੀ ਆਦਤ ਬਣ ਜਾਂਦੀ ਹੈ। ਜਦੋਂ ਬੰਦੇ ਦੀ ਆਦਤ ਬਣ ਜੇ ਤੇ ਉਹਦਾ ਸੋਧਾ ਲੱਗਣਾ ਫਿਰ ਤੈਅ ਆ।
ਕਿਉਂਕਿ ਸਾਡੇ ਸਿੱਖਾਂ ਨੂੰ ਹੀ ਵਾਰ-ਵਾਰ ਕਿਉਂ ਬਿਨਾਂ ਗੱਲ ਤੋਂ ਟਾਰਗੇਟ ਕੀਤਾ ਜਾਂਦਾ, ਕਿਧਰੇ ਕਿਸਾਨਾਂ ਨੂੰ ਕੀਤਾ ਜਾਂਦਾ। ਜਿੱਧਰ ਦੇਖ ਲਓ ਬੇਅਦਬੀਆਂ ਦੇ ਮਾਮਲੇ, ਪੰਜਾਬ ਦੇ ਵਿੱਚ ਸਿੱਖੀ ਨੂੰ ਚਾਰੇ ਪਾਸਿਓਂ ਮਤਲਬ ਮਰੋੜਿਆ ਜਾ ਰਿਹਾ, ਚਾਹੇ ਉਹ ਸਰਕਾਰਾਂ ਹੋਣ, ਚਾਹੇ ਇਹੋ ਜਿਹੇ ਗੰਦੀਆਂ ਭੇਡਾਂ ਹੋਣ Kangana Ranaut ਵਰਗੀਆਂ। ਅੱਛਾ ਜੀ, ਇੱਕ ਫਿਲਮ ਦੇ ਵਿੱਚ ਇੱਕ ਜਨਾਨੀ ਨੇ ਬਿਆਨ ਦਿੱਤਾ, ਉਹਦਾ ਨਾਮ ਮੇਰਾ ਖਿਆਲ ਹੈਗਾ ਨੈਨਸੀ। ਉਹ ਕਹਿੰਦੀ ਇਹਦੇ ਹੱਕ ਦੇ ਵਿੱਚ, ਕਹਿੰਦੀ ਵੀ ਸਿੱਖਾਂ ਦੇ ਜਿਹੜੀ ਫਿਲਮ ਬਣਾਈ ਹੈ Kangana Ranaut ਨੇ, ਇਹਦੇ ਵਿੱਚ ਕੀ ਮਾੜਾ ਦਿਖਾਇਆ। ਉਹ ਮੋਟੀਵੇਟ ਕਰ ਰਹੀ ਹੈ ਨੌਜਵਾਨਾਂ ਨੂੰ, ਕਹਿੰਦੀ ਹਿੰਦੁਸਤਾਨ ਦੇ ਜਿੰਨੇ ਵੀ ਤੁਸੀਂ ਨੌਜਵਾਨ ਆ ਸਾਰੇ ਜਣੇ ਫਿਲਮ ਦੇਖ ਕੇ ਆਇਓ। ਵੀ ਮੈਂ ਉਸ ਜਿਹੜੀ ਕਿ ਜਨਾਨੀ ਹੈ, ਮੈਂ ਇਹਨੂੰ ਵੀ ਕਹਿਣਾ ਚਾਹੁੰਦਾ ਵੀ ਭਾਈ ਸਿੱਖਾਂ ਦੇ ਉੱਤੇ ਸਵਾਲ ਨਾ ਚੱਕੋ, ਕੋਈ ਤੁਹਾਨੂੰ ਇਹਦਾ ਮਤਲਬ ਬੈਨੀਫਿਟ ਨਹੀਂ ਮਿਲਣਾ, ਜਿਹੜਾ ਕਿ ਤੁਸੀਂ ਫੇਮਸ ਹੋਣ ਵਾਸਤੇ ਉਸ ਚੀਜ਼ ਤੇ ਉਂਗਲੀ ਚੱਕਦੇ ਆ ਜਿਹਦਾ ਮਾਹੌਲ ਗਰਮ ਹੁੰਦਾ ਕਿ ਅਸੀਂ ਫੇਮਸ ਹੋ ਜਾਈਏ, ਪਰ ਨਹੀਂ, ਕਿਉਂਕਿ ਇਹ ਬਹੁਤ ਜ਼ਿਆਦਾ ਭਾਰੀ ਪੈ ਸਕਦਾ। ਇਹਦਾ ਖਿਆਲ ਰੱਖੋ, ਕਿਉਂਕਿ ਇਹ ਗੱਲਾਂ ਜਿਹੜੀਆਂ ਬਹੁਤ ਗਰਮ ਖਿਆਲੀ ਬੰਦਿਆਂ ਨਾਲ ਜੁੜਦੀਆਂ ਨੇ। ਫਿਰ ਕਹਿ ਦਿੰਦੇ ਨੇ ਜਿਹੜੇ ਕਿ ਸਿੰਘ ਨੇ ਇਹ ਗਰਮ ਖਿਆਲੀ ਨੇ। ਗਰਮ ਖਿਆਲ ਹੋਣ ਕਿਉਂ ਨਾ, ਜਦੋਂ ਗੱਲ ਹੋਂਦ ਤੇ ਆ ਜੇ, ਸਾਡੀ ਕੌਮ ਤੇ ਆ ਜੇ ਤੇ ਸਾਡੇ ਜਿਉਣ ਤੇ ਆ ਜੇ, ਇਹ ਤਾਂ ਸ਼ਰਮ ਵਾਲੀ ਗੱਲ ਆ ਫਿਰ। ਤਾਂ ਸਿੰਘੋ ਮੇਰੀ ਬੇਨਤੀ ਆ ਸਾਰੀਆਂ ਸੰਗਤਾਂ ਨੂੰ, ਜਿੰਨੇ ਸਾਡੇ ਭੈਣ ਭਰਾ ਪੰਜਾਬ ਦੇ ਨੇ, ਬਾਹਰੋਂ ਵੀ ਨੇ, ਜਿੰਨੇ ਵੀ ਤੁਸੀਂ ਮੈਨੂੰ ਸੁਣਦੇ ਹੋ ਪੰਜਾਬ ਦੇ ਵਿੱਚੋਂ, ਚਾਹੇ ਪਾਕਿਸਤਾਨ ਚੋਂ, ਚਾਹੇ ਕੈਨੇਡਾ ਵਾਲੇ ਹੋ, ਮੈਨੂੰ ਪਤਾ ਵੀ ਤੁਸੀਂ ਕੈਨੇਡਾ 'ਚ ਵੀ ਦੇਖਦੇ ਹੋ, ਪਾਕਿਸਤਾਨ ਦੇ ਵਿੱਚ ਵੀ ਮੈਨੂੰ ਦੇਖਿਆ ਜਾਂਦਾ, ਗੱਲਾਂ ਸੁਣੀਆਂ ਜਾਂਦੀਆਂ ਨੇ। ਪਰ ਮੈਂ ਪਾਕਿਸਤਾਨ ਵਾਲੇ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਇੱਕ ਮੁਹਿੰਮ ਚੱਕੋ, ਕਿਉਂਕਿ ਆਪਾਂ ਪੜੋਸੀ ਆ ਤਾਂ ਆਪਣੇ ਰਿਸ਼ਤੇ ਆਪਣੇ ਆਪਸ ਵਿੱਚ ਹੈਗੇ ਨੇ, ਚਾਹੇ ਸਾਡੇ ਦੇਸ਼ਾਂ ਦੀ ਪ੍ਰਧਾਨ ਮੰਤਰੀ ਦੀ ਬਣੇ ਨਾ ਬਣੇ, ਪਰ ਸਾਡੇ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਰਿਸ਼ਤੇ ਸਦਾ ਹੀ ਬਣੇ ਰਹਿਣਗੇ ਤੇ ਸਦੀਆਂ ਤੱਕ ਰਹਿਣੇ ਆ। ਪਰ ਮੈਂ ਤੁਹਾਨੂੰ ਕਹਿਣਾ ਵੀ ਤੁਸੀਂ ਵੀ ਇਹਨਾਂ ਗੱਲਾਂ ਤੇ ਉਪਰਾਲਾ ਕਰਕੇ ਵਿਰੋਧ ਕਰਿਆ ਕਰੋ, ਜਿਹੜੀ ਕਿ ਗੱਲ ਮੂਵਮੈਂਟ ਇੱਥੇ ਹੁੰਦੀ ਆ ਉਹੀ ਲਹਿੰਦੇ ਪੰਜਾਬ ਵਿੱਚ ਹੋਣੀ ਚਾਹੀਦੀ ਆ। ਵੈਸੇ ਹੋ ਵੀ ਰਹੀ ਆ, ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਅੱਗੇ ਖੁਲਾਸਾ ਕਰੂੰਗਾ ਕਿ ਪਾਕਿਸਤਾਨ ਦੇ ਵਿੱਚ ਮੇਰੀਆਂ ਜਿਹੜੀਆਂ ਵੀਡੀਓ ਨੇ ਉਹ ਦੇਖੀਆਂ ਜਾਂਦੀਆਂ, ਉਹਨਾਂ ਦਾ ਪ੍ਰਦਰਸ਼ਨ ਵੱਡੇ ਪੱਧਰ ਤੇ ਕੀਤਾ ਜਾਂਦਾ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਤੇ ਹੋਰ ਜਿਹੜੇ ਕਿ ਪੰਜਾਬ ਦੇ ਸਾਡੇ ਮੁੱਦੇ ਨੇ ਇਹਨਾਂ ਨੂੰ ਲੈ ਕੇ। ਹੁਣ ਮੇਰੀ ਅਪੀਲ ਆ ਸਾਡੇ ਬਾਹਰਲੇ ਵਿਦੇਸ਼ੀ ਭਰਾਵਾਂ ਨੂੰ ਤੇ ਸਾਡੇ ਵਾਲੇ ਪੰਜਾਬ ਵਾਲਿਆਂ ਨੂੰ ਵੀ ਜਿੰਨੇ ਵੀ ਤੁਸੀਂ, ਵੈਸੇ ਤਾਂ ਸਾਰਿਆਂ ਨੂੰ ਹੀ ਸਟੇਟਾਂ ਦੇ ਵਿੱਚ ਸਾਡੇ ਹੋਰ ਵੀ ਭਰਾ ਨੇ, ਹਰਿਆਣੇ 'ਚ ਨੇ, ਰਾਜਸਥਾਨ 'ਚ ਨੇ, ਤੇ ਮੇਰੀ ਇਹੀ ਅਪੀਲ ਆ ਵੀ ਜਿੰਨੇ ਵੀ ਤੁਸੀਂ ਸਾਡੇ ਭੈਣ ਭਰਾ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਇਹਦਾ ਜਲੂਸ ਕੱਢ ਦੇਣਾ ਯਾਰ ਭੇਡ ਦਾ, ਜਿਹੜੀ ਭੇਡ ਨੇ ਇਹਨੇ ਫਿਲਮ ਬਣਾਈ ਆ ਨਾ ਸਾਡੇ ਸਿੱਖਾਂ ਤੇ, ਇਹ ਨਹੀਂ ਆਪਾਂ ਚੱਲਣ ਦੇਣੀ, ਇਹਦਾ ਵੱਧ ਤੋਂ ਵੱਧ ਵਿਰੋਧ ਕਰਨਾ। ਪਰ ਸਾਡਾ ਤੁਸੀਂ ਸਾਥ ਕਿਵੇਂ ਦੇ ਸਕਦੇ ਹੋ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਭੈਣ ਭਰਾਵਾਂ ਤੱਕ ਪਹੁੰਚਾਉਣਾ ਇੱਕ ਸੁਨੇਹਾ ਲਾਉਣ ਦੇ ਬਰਾਬਰ ਹੁੰਦੀ ਹੈ ਗੱਲ।
ਤਾਂ ਇਸ ਗੱਲ ਦੀ ਕੰਨਾਂ ਦੇ ਵਿੱਚ ਹਰ ਬੰਦੇ ਦੇ ਆਵਾਜ਼ ਪਵੇ ਵੀ ਇਹ ਕਰਨਾ ਕੀ ਹੈ। ਤਾਂ ਮੇਰੀ ਇਹੀ ਅਪੀਲ ਰਹੂਗੀ ਵੀ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ, ਤਾਂ ਕਿ ਇਸ ਭੇਡ ਦਾ ਜਿਹੜਾ ਕਿ ਇਹ ਜਲੂਸ ਆ ਇਹ ਕੱਢ ਸਕੀਏ। ਤੇ ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਹੁੰਦਾ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।